ਤੇ ਹਜੇ ਜਮਾਂ ਨਿਊ ਬ੍ਰਾਂਡ ਟਰੈਕਟਰ ਆ ਜੀ। ਤਕਰੀਬਨ ਕੋਈ ਸਰਵਿਸ ਵਗੈਰਾ ਜਦੋਂ ਹੋਊਗੀ, ਟਰੈਕਟਰ ਹੋਰ ਖੁੱਲੂਗਾ।
ਅਸੀਂ ਤਾਂ ਇਹਦੀ ਖੂਬੀ ਹੈਗੀ ਹੈਗੀ ਹੈ ਜੀ।
ਜੀ।
ਤੇ ਜਿਹੜਾ ਤੁਸੀਂ ਗੇਅਰ ਦੇ ਗੱਲ ਕਰ ਰਹੇ ਆ ਵੀ ਕਿੰਨੀ ਸਪੀਡ ਚੱਲ ਰਿਹਾ, ਇਹ ਪੌਣੇ ਕੁ ਨੌ ਕਿਲੋਮੀਟਰ ਘੰਟੇ ਦੀ ਰਫ਼ਤਾਰ ਇਹਦੀ ਚੱਲ ਰਹੀ ਆ।
ਠੀਕ। ਆਰ ਡੀ john Deere ਪੰਜਾਹ ਪਝੱਤਰ ਈ ਦੋ ਮਾਡਲ ਸਾਡੇ ਖੇਤ 'ਚ ਪਹੁੰਚੇ ਆ। ਇਹਦੇ 'ਚ ਅਠਾਰਾਂ ਵਾਲੇ ਟਾਇਰ ਤੇ john Deere ਜਿਹੜਾ ਕੈਮਨ 'ਚ ਆ ਜੀ। ਟਰੈਕਟਰ ਆ ਜਿਹੜੇ ਜੀ, ਇਦੋਂ ਪਹਿਲਾਂ john Deere ਦੇ ਕਿੰਨੇ ਟਰੈਕਟਰ ਚੱਲ ਰਹੇ ਆ?
ਮੇਰੇ ਕੋਲ ਚੱਲ ਰਹੇ ਤਿੰਨ ਚੱਲ ਰਹੇ ਆ, ਇੱਕ ਬੁਕਿੰਗ ਕਰਾਇਆ ਹੋਇਆ।
ਠੀਕ ਹੈ ਜੀ।
ਅਠਾਰਾਂ ਜਨਵਰੀ ਨੂੰ ਆਪਾਂ ਨੂੰ ਚੌਥਾ ਟਰੈਕਟਰ ਮਿਲ ਜੂਗਾ।
ਕਿਹੜਾ? ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤੇ ਭਰਾਵੋ, ਅੱਜ ਮਾਨ ਫਾਰਮ ਦੇ ਵਿੱਚ ਜਿਹੜੇ ਆਪਣੇ john Deere ਦਾ ਬਾਈ ਜੀ ਬ੍ਰਾਂਡ ਪਹੁੰਚਿਆ, ਤੁਹਾਨੂੰ ਦਿਖਾ ਇੱਥੇ ਬਾਈ ਜੀ C R D John Deere ਪੰਜਾਹ ਪਝੱਤਰ ਈ ਦੋ ਮਾਡਲ ਸਾਡੇ ਖੇਤ 'ਚ ਪਹੁੰਚੇ ਆ। ਤੇ ਜਿਹੜੇ john Deere ਦੇ ਬਾਈ ਜੀ ਸ਼ੌਕੀਨ ਆ, ਉਹ ਸਾਰੇ ਕਿਸਾਨ ਭਰਾ ਇੱਥੇ ਤਕਰੀਬਨ ਦੋ ਪਿੰਡਾਂ ਦੇ ਸਾਡੇ ਕੋਲੇ ਸਾਡੇ ਖੇਤ ਜਿਹੜੇ ਗੋਭੀ ਵਾਲੇ ਵਾਹਣ ਵਿਹਲੇ ਹੋਏ ਆ, ਉੱਥੇ ਪਹੁੰਚੇ ਆ। ਤੇ ਤਕਰੀਬਨ ਟਰੈਕਟਰ ਦੀ ਜਿਹੜੀ ਟੈਸਟਿੰਗ ਆ ਬਾਈ ਚੱਲ ਰਹੀ ਆ। ਇਹਦੇ 'ਚ ਅਠਾਰਾਂ ਵਾਲੇ ਟਾਇਰ ਤੇ john Deere ਜਿਹੜਾ ਕੈਮਨ 'ਚ ਆ ਜੀ, ਇਹ ਚੱਲ ਰਿਹਾ ਇਸ ਟਾਈਮ ਸਤਾਰਾਂ ਹਲਾਂ ਤੇ ਜੀ। ਤੇ ਤਰਵੰਜਾ ਦਸ ਤੇ C R D ਜਿਹੜਾ ਪੰਜਾਹ ਪਝੱਤਰ ਈ ਸੋਲਾਂ ਦੇ ਟਾਇਰਾਂ ਵਾਲਾ ਵੀ ਇੱਥੇ ਹੈਗਾ ਬਾਈ। ਤੇ ਪੂਰੀ ਗੱਲਬਾਤ ਬਾਈ ਜੀ ਕਰਾਂਗੇ। ਜਿਹੜੇ john Deere ਦੇ ਸ਼ੌਕੀਨ ਆ ਕਿਸਾਨ ਭਰਾ ਤੇ john Deere ਚਲਾਉਂਦੇ ਆ, ਤਕਰੀਬਨ ਆਪਣੇ ਜਿਹੜੇ ਮਾਨ ਫਾਰਮ ਦੇ ਵਿੱਚ ਕੋਈ ਪੰਜ ਤੋਂ ਛੇ ਟਰੈਕਟਰ ਆ ਜਿਹੜੇ ਬਾਈ ਜੀ john Deere ਚੱਲਦੇ ਆ। ਤੇ ਕਰਾਉਣੇ ਆ ਪੂਰੀ ਗੱਲਬਾਤ ਬਾਈ ਜੀ, ਮਿਲਾਉਣੇ ਆ ਕਿਸਾਨ ਭਰਾ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਠੀਕ ਆ, ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਕੀ ਦੱਸਣਾ ਚਾਹੋਗੇ ਜੀ john Deere ਬਾਰੇ ਜਿਹੜਾ ਇਸ ਟਾਈਮ ਚੱਲ ਰਿਹਾ ਆਪਣੇ ਅਠਾਰਾਂ ਦੇ ਟਾਇਰਾਂ 'ਚ? ਕੀ ਇਹਦੀ ਪੋਜੀਸ਼ਨ ਲੱਗਦੀ ਆ ਤੁਹਾਨੂੰ? ਕੀ ਇਹਦੇ ਵਿੱਚ ਖੂਬੀ ਆ ਜਿਹੜੀ ਤੁਸੀਂ ਦੱਸ ਸਕਦੇ ਹੋ ਜੀ john Deere ਬਾਰੇ ਬਾਰੇ?
ਏਸੀ ਤਾਂ ਇਹਦੀ ਖੂਬੀ ਹੈਗੀ ਹੈਗੀ ਹੈ ਜੀ।
ਜੀ।
ਤੇ ਜਿਹੜਾ ਤੁਸੀਂ ਗੇਅਰ ਦੇ ਗੱਲ ਕਰ ਰਹੇ ਆ ਵੀ ਕਿੰਨੀ ਸਪੀਡ ਚੱਲ ਰਿਹਾ, ਇਹ ਪੌਣੇ ਕੁ ਨੌ ਕਿਲੋਮੀਟਰ ਘੰਟੇ ਦੀ ਰਫ਼ਤਾਰ ਇਹਦੀ ਚੱਲ ਰਹੀ ਆ।
ਠੀਕ ਆ ਜੀ।
ਤੇ ਇਸ ਵਕਤ ਇਹ ਦੋ ਹਜ਼ਾਰ ਚੱਕਰ ਤੇ ਤਕਰੀਬਨ ਸੌ ਕੁ ਚੱਕਰ ਤੋੜ ਰਿਹਾ ਹੈ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵਿੱਚ ਜਿਹੜੀ john Deere ਦੀ ਜਿਹੜੀ ਫੀਲਿੰਗ ਆ, ਉਹ ਕਿਵੇਂ ਆਉਂਦੀ ਆ ਜੀ ਤੁਹਾਨੂੰ ਏਸੀ ਕੈਮਨ ਦੇ ਵਿੱਚ?
ਇਹ ਤਾਂ ਜੀ ਇਹ ਤਾਂ ਆਉਂਦੀ ਹੈ ਜੇ ਜਾਂ ਤੁਸੀਂ ਮਰਸਡੀ ਗੱਡੀ 'ਚ ਬਹਿ ਗਏ ਤੇ ਜੇ ਜਾਂ ਸਮਝ john Deere 'ਚ ਬਹਿ ਗਏ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੁਹਾਡੇ ਕੋਲੇ ਕਿੰਨੇ ਟਰੈਕਟਰ ਆ ਜਿਹੜੇ ਜੀ ਇਦੋਂ ਪਹਿਲਾਂ john Deere ਦੇ ਕਿੰਨੇ ਟਰੈਕਟਰ ਚੱਲ ਰਹੇ ਆ?
ਮੇਰੇ ਕੋਲ ਚੱਲ ਰਹੇ ਤਿੰਨ ਚੱਲ ਰਹੇ ਆ, ਇੱਕ ਬੁਕਿੰਗ ਕਰਾਇਆ ਹੋਇਆ।
ਠੀਕ ਆ ਜੀ।
ਅਠਾਰਾਂ ਜਨਵਰੀ ਨੂੰ ਆਪਾਂ ਨੂੰ ਚੌਥਾ ਟਰੈਕਟਰ ਮਿਲ ਜੂਗਾ।
ਕਿਹੜਾ ਮਾਡਲ ਲੈ ਰਹੇ ਹੋ ਜੀ?
ਉਹ ਤਾਂ ਛੋਟਾ ਹੀ ਆ ਉਹ ਤਾਂ।
ਠੀਕ ਆ ਜੀ।
ਹਾਂ, ਇਸ ਦੇ ਬਾਰੇ ਸੋਚ ਰਹੇ ਸੀਗੇ ਵੀ। ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਤਾਂ ਸਾਰੇ ਕਿਸਾਨ ਭਰਾ ਬਾਈ ਜੀ ਇੱਥੇ ਜਿਹੜੇ ਪਹੁੰਚੇ ਆ ਆਪਣੇ ਮਾਨ ਫਾਰਮ ਦੇ ਵਿੱਚ, ਜਿਹੜੀ ਅੱਜ ਟੈਸਟਿੰਗ ਚੱਲ ਰਹੀ ਆ john Deere ਦੀ। ਤਕਰੀਬਨ ਏਜੰਸੀ ਵਾਲੇ ਵੀ ਸਾਰੇ ਭਰਾ ਕੋਟਕਪੂਰੇ ਵਾਲੇ ਜਿਹੜੇ ਇਹਨਾਂ ਨੇ ਟਰੈਕਟਰ ਦਿੱਤੇ ਵੇ ਆ, ਉਹ ਕਿਸਾਨ ਵੀ ਭਰਾ ਪਹੁੰਚੇ ਵੇ ਆ। ਤੇ ਤਕਰੀਬਨ ਜਿਹੜੇ ਹਲਾਂ ਦੇ ਆਪਾਂ ਗੱਲ ਕਰਾਂਗੇ, ਤਕਰੀਬਨ ਸਤਾਰਾਂ ਹਲਾਂ ਤੇ ਬਾਈ ਜੀ ਇਹ ਚੱਲ ਰਿਹਾ ਇਸ ਟਾਈਮ। ਇਹ ਅਠਾਰਾਂ ਦੇ ਟਾਇਰਾਂ 'ਚ ਬਾਈ ਜੀ ਚੱਲ ਰਿਹਾ। ਬਹੁਤ ਸੋਹਣੀ ਖਿਚਾਈ ਆ ਬਾਈ ਅਠਾਰਾਂ ਅਠਾਰਾਂ ਦੇ ਟਾਇਰਾਂ ਦੇ ਵਿੱਚ, ਤੇ ਹਜੇ ਜਮਾਂ ਨਿਊ ਬ੍ਰਾਂਡ ਟਰੈਕਟਰ ਆ ਜੀ। ਤਕਰੀਬਨ ਕੋਈ ਸਰਵਿਸ ਵਗੈਰਾ ਜਦੋਂ ਹੋਊਗੀ, ਟਰੈਕਟਰ ਹੋਰ ਖੁੱਲੂਗਾ। ਤੇ ਤੋਰਾ ਵੀ ਤੁਹਾਡੇ ਸਾਹਮਣੇ ਆ ਬਾਈ, ਦਿਖਾ ਰਹੇ ਆ ਆਪਾਂ ਤੁਹਾਨੂੰ, ਚੱਲ ਰਿਹਾ। ਇਹ ਸਾਰੇ ਕਿਸਾਨ ਭਰਾ ਜਿਹੜੇ ਖੜੇ ਆ ਬਾਈ, ਕੁਛ ਭਰਾਵਾਂ ਨੇ ਵਿੱਚ ਜਿਹੜੀ ਬੁਕਿੰਗ ਕਰਾਈ ਵੀ ਆ ਟਰੈਕਟਰਾਂ ਦੀ, ਤੇ ਕੁਛ ਵੀਰਾਂ ਨੇ ਹਜੇ ਜਿਹੜਾ ਚੱਲਦੇ ਟਰੈਕਟਰ ਨੂੰ ਦੇਖਣਾ, ਟੈਸਟਿੰਗ ਲੈਣੀ ਆ, ਤੇ ਉਦੋਂ ਬਾਅਦ ਬਾਈ ਜੀ ਜਿਹੜੀ ਬੁਕਿੰਗ ਆ ਕਰਾਉਣੀ ਆ। ਮਾਡਲ ਤਕਰੀਬਨ ਦੋ ਪਹੁੰਚੇ ਇੱਥੇ ਜੀ, ਤੀਜਾ ਤਰਵੰਜਾ ਦਸ ਪਹੁੰਚਿਆ। ਤਿੰਨੇ ਟਰੈਕਟਰ ਸੀ ਆਰ ਡੀ ਚ ਪਹੁੰਚੇ ਆ ਜੀ। ਆਪਣੇ ਕੋਲੇ ਜਿਹੜੇ ਬਿਨਾਂ ਸੀ ਆਰ ਡੀ ਤੋਂ ਚੱਲਦੇ ਆ ਟਰੈਕਟਰ ਤਕਰੀਬਨ ਬਹੁਤ ਵਧੀਆ ਚੱਲਦੇ ਆ, ਤੇ ਪਰ ਜਿਹੜੀ ਨਵੀਂ ਚੀਜ਼ ਆ ਜਾਂ ਬ੍ਰਾਂਡ ਜਿਹੜਾ ਨਿਊ ਆਇਆ, ਉਹਦੇ ਬਾਰੇ ਆਪਾਂ ਤੁਹਾਨੂੰ ਦਿਖਾ ਦਈਏ ਵੀ ਬਹੁਤ ਸੋਹਣਾ ਟਰੈਕਟਰ ਦੀ ਸ਼ੇਪ ਬੜੀ ਸੋਹਣੀ ਆ ਜੀ। ਤੇ ਬਣੇ ਰਹੋ ਬਾਈ ਜੀ ਪੇਜ ਨਾਲ, ਤੁਹਾਨੂੰ ਇਹਦਾ ਦਿਖਾਵਾਂਗੇ ਫਿਰ ਪੂਰਾ ਜਲਵਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।